ਸਰਦਾਂ ਮੁੰਡੇ ਤੇ ਕੁਝ ਨਹੀਂ ਤੇ ਕੀ ਮਾਤਾ ਪਿਤਾ ਬਣਨਾ ਅਜ ਵੀ ਤੁਹਾਡਾ ਸੁਪਨਾ ਹੈ ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ ਮੁਫਤ ਸਲਾਹ ਲਈ ਕਾਲ ਕਰੋ 99539239453 ਰੋਂਦੇ ਕੁਰਲਾਉਂਦੇ ਮਾਪੇ ਤੇ ਪਰਿਵਾਰ ਜਿਨ੍ਹਾਂ ਦਾ ਇਕਲੌਤਾ ਪੁੱਤ ਸਾਊਥ ਕੋਰੀਆ ਦੇ ਵਿੱਚ ਲਾਪਤਾ ਹੋ ਗਿਆ ਤੇ ਅੱਜ ਸਰਕਾਰਾਂ ਅੱਗੇ ਪੁੱਤ ਦੀ ਭਾਲ ਦੇ ਲਈ ਮਦਦ ਦੀ ਗੁਹਾਰ ਲਗਾ ਰਹੀ ਨੇ ਦਰਅਸਲ ਮਾਚੀਵਾੜਾ ਸਾਹਿਬ ਨੇੜਲੇ ਪਿੰਡ ਮਾਚੀਵਾੜਾ ਖਾਮ ਦੇ ਰਾਕੇਸ਼ ਕੁਮਾਰ ਦਾ 24 ਸਾਲਾ ਪੁੱਤ ਆਕਾਸ਼ਦੀਪ ਰੋਜੀ ਰੋਟੀ ਦੀ ਭਾਲ ਵਿੱਚ ਸਾਊਥ ਕੋਰੀਆ ਗਿਆ ਸੀ 2020 ਦੇ ਵਿੱਚ ਸਾਊਥ ਕੋਰੀਆ ਗਿਆ ਆਕਾਸ਼ਦੀਪ ਲੰਗੀ 16 ਅਗਸਤ ਤੋਂ ਲਾਪਤਾ ਹੈ ਉਸ ਦਾ ਕੋਈ ਪਤਾ ਨਹੀਂ ਲੱਗ ਰਿਹਾ ਜਿਸ ਕਾਰਨ ਮਾਪੇ ਤੇ ਪਰਿਵਾਰ ਬੇਹੱਦ ਚਿੰਤਤ ਨੇ ਪੀੜਤ ਪਰਿਵਾਰ ਮੁਤਾਬਕ ਉਹਨਾਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਗ੍ਰਹਿ ਮੰਤਰੀ ਅਤੇ ਵਿਦੇਸ਼ ਮੰਤਰੀ ਤੋਂ ਇਲਾਵਾ ਅੰਬੈਸੀ ਵਿੱਚ ਜਾ ਕੇ ਆਪਣੇ ਪੁੱਤਰ ਦੀ ਤਲਾਸ਼ ਲਈ ਮਦਦ ਦੀ ਗੋਹਾਰ ਲਗਾਈ ਤੇ ਪੱਤਰ ਦਿੱਤੇ ਪਰ ਅਜੇ ਤੱਕ ਉਹਨਾਂ ਨੂੰ ਪੁੱਤ ਦਾ ਕੋਈ ਸੁਰਾਗ ਨਹੀਂ ਮਿਲਿਆ। ਮਰੀਆ ਬੁਝਰੀ ਜੀ ਨੂੰ ਕੰਮ ਬੈਠੇ ਨੂੰ ਬੁੱਤੂ ਕੀ ਕਰ ਰਿਹਾ ਤੂੰ? ਕਹਿੰਦਾ ਮੈਂ ਸੁੱਤਾ ਪਿਆ ਹੋਵਾਂ। ਮੁੰਡਲ ਮੈਂ ਬਾਅਦ ਮੈਂ ਗੱਲ ਕਰ ਲਵਾਂ ਬੁੱਤੂ ਸੌ ਜਾ। ਕਹਿੰਦਾ ਮੰਮੀ ਤਿੰਨ ਚਾਰ ਦਿਨਾਂ ਦੀ ਛੁੱਟੀਆਂ ਹਨ। ਮਾਂ ਚਲ ਤੂੰ ਸੌ ਜਾ ਬੈਠੇ। ਕਹਿੰਦਾ ਮੈਂ ਮੀਂਹ ਰੱਖੜੀਆਂ ਨੂੰ ਨਾ ਸਰਪ੍ਰਾਈਜ਼ ਦੇਣਾ ਬੜੀ ਭੈਣਾਂ ਨੂੰ ਨੋ ਲਖਾ ਕੋ ਨਾਲੇ 3 ਭੈਣਾਂ ਦੀ ਕਮਲ ਚਾਚੇ ਦੀ ਕੁੜੀ ਲੜਕੀ ਦਾ ਮਾਝਾ ਬਟਾ ਸੋ ਜਾ ਤੂੰ ਆਰਾਮ ਕਰ ਲੇ ਜੇ ਤੈਨੂੰ ਝੁੱਟ ਸਭ ਕਿਆ ਬਤਾਦਾ ਸਾਡੀ ਖਲਾ ਜਿੰਨੀ ਵਾਰ ਹਾੜ ਕਿੰਨਾ ਸਾਡੇ ਵਿੱਚ ਬਿੱਕਰੀ ਐਨੀ ਮਾੜੀ ਜਨਵਾਟ ਕਿੰਨੋਂ ਹੋ ਗਿਆ ਜਰੋਂਦੇ ਸਾਡਾ ਪਤਾ ਨਹੀਂ ਜਿਹੜੇ ਭਾਜ ਦੇ ਦੀਆਂ ਵੀਡੀਓ ਮੈਨੂੰ ਪਾਣੀ ਨੂੰ ਮਿਲੀਆਂ ਲਾ ਅਸੀਂ ਸੋਏ ਨਾ ਜਾ ਗਿਆ ਮਨੇ ਸੋਇਆ ਮਨੇ ਸਾਨੂੰ ਪਤਾ ਦਿਨ ਨਾ ਸਾਨੂੰ ਪਤਾ ਰਾਤ ਸਾਨੂੰ ਦੱਸਦਾ ਮੁੰਡੇ ਤੇ ਸਰ ਕੁਝ ਨਹੀਂ ਤੇ ਆ ਨਾਮ ਹੈ ਜੀ ਰਕੇਸ਼ ਕੁਮਾਰ ਪਿੰਡ ਮਾਛਵਾੜਾ ਖਾਮ ਡਿਸਟ੍ਰਿਕਟ ਲੁਧਿਆਣਾ ਜੀ ਜੀ ਬੇਟੀ ਦਾ ਕੀ ਨਾਮ ਹੈ ਤੇ ਕਦੋਂ ਗਿਆ ਸੀ ਕਿੰਨੀ ਉਮਰ ਆਦੀ ਬੇਟੀ ਦਾ ਨਾਮ ਹੈ ਕਿ ਜੇ ਮੇਰਾ ਆਕਾਸ਼ਦੀਪ ਰਾਣਾ ਉਰਫ ਗੱਗੂ ਕਹਿੰਦੇ ਤੇ ਉਹਨੂੰ ਉਹ ਗਿਆਤਾ ਜੀ 2020 ਚ ਗਿਆਤਾ ਜੀ ਉਹ ਤੇ ਉਹ ਕੋਰੀਆ ਗਿਆਤਾ ਜੀ ਕੋਰੀਆ ਉਹ ਰਹਿੰਦਾਤਾ ਜੀ ਖੁੰਗਜੂ ਸ਼ਹਿਰ ਦੇ ਵਿੱਚ ਉਥੋਂ ਜੀ ਇਹ ਦੋ ਤਿੰਨ ਮੁੰਡੇ ਗਏ ਤੇ ਬਾਹਰ ਘੁੰਮਣ ਕਾ ਮਣ ਉਥੇ ਗੱਡੀ 'ਚ ਤੇਲ ਇਹਨਾਂ ਨੇ ਪਵਾਇਆ ਗੱਡੀ 'ਚ ਤੇਲ ਪਾ ਕੇ ਵਾਪਸ ਹੋਣ ਲੱਗੇ ਉਥੇ ਪੁਲਿਸ ਤੋਂ ਡਰ ਕੇ ਇਹ ਤਿੰਨੇ ਚਾਰੇ ਬੱਚੇ ਭੱਜਲੇ ਇੱਕ ਬੱਚਾ ਫੜ ਹੋ ਗਿਆ ਇਹ ਤਿੰਨੇ ਭੱਜਲੇ ਜਿਹੜਾ ਫੜ ਹੋ ਗਿਆ ਜੀ ਉਹ ਵੀ ਪੁਲਿਸ ਵਾਲਿਆਂ ਨੇ ਛੱਡਤਾ ਜੀ ਜਿਹੜੇ ਦੂਜੇ ਦੋ ਭੱਜੇ ਦੇ ਉਹ ਵੀ ਕਮਰੇ 'ਚ ਪਹੁੰਚ ਗਏ ਜੀ ਤੇ ਜੋ ਮੇਰੇ ਆਲਾ ਬੇਟਾ ਆ ਆਕਾਸ਼ਦੀਪ ਰਾਣਾ ਉਰਫ ਗੱਗੂ ਉਹ ਹਜੇ ਤੱਕ ਉਹਦੀ ਸੂਰ ਨਹੀਂ ਲੱਗ ਰਹੀ ਜੀ ਤਰੀਕ ਹੈ ਗਿਆ ਜੀ 16 ਤਰੀਕ ਦਾ ਰਾਤ ਨੂੰ 11 ਵਜੇ ਦਾ ਗਾਇਬ ਆ ਜੀ ਹਜੇ ਤੱਕ ਉਹਦਾ ਕੋਈ ਸਰਾਖ ਨਹੀਂ ਮਿਲਿਆ ਮੈਂ ਹੱਥ ਬਨ ਕੇ ਬੇਨਤੀ ਕਰਦਾ ਜੀ ਜੋ ਮੇਰੇ ਬੱਚੇ ਦਾ ਕੋਈ ਵੀ ਸਰਾਖ ਦੇ ਦੇਵੇ ਮੈਂ ਉਹਦਾ ਤਾਬਿਆਦਾਰ ਹੋਊਗਾ ਜੇ ਕਿਸੇ ਨੇ ਮੇਤੋ ਖਰਚਾ ਪਰਚਾ ਵੀ ਲੈਣਾ ਮੈਂ ਉਹ ਵੀ ਦੇਣ ਨੂੰ ਤਿਆਰ ਆਈ ਕੱਲ ਕੀਤੀ ਹੈ ਕਿ ਸੇ ਨਾਲ ਕਿਸੇ ਮინისტრ ਨੂੰ ਮਿਲੇ ਉਹਦੇ ਬਾਰੇ ਅਸੀਂ ਜੀ ਆਹ ਚਿੱਠੀ ਜੀ ਪਹਿਲਾਂ ਇੱਕ ਦਿਨ ਰਵਨੀਤ ਸਿੰਘ ਬਿੱਟੂ ਹੈ ਜੀ ਇਹਨਾਂ ਨੂੰ ਭੇਜੀ ਦੀ ਜੀ ਤੇ ਮੈਂ ਕੱਲ ਸੀਐਮਓ ਦਫਤਰ ਚੰਡੀਗੜ੍ਹ ਉੱਥੇ ਦੇਖਿਆ ਜੀ ਅੱਜ ਅਨੁਰਾਗ ਠਾਕਰੇ ਦੇ ਮੇਰਾ ਛੋਟਾ ਬ੍ਰਦਰ ਉਹ ਦਿੱਲੀ ਗਏ ਜੀ ਅਨੁਰਾਗ ਠਾਕਰੇ ਨੂੰ ਦੇਣ ਚਿੱਠੀ ਜੀ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਸੀਂ ਇਹੀ ਕਹਿੰਦੇ ਆ ਵੀ ਸਾਡੀ ਕੋਈ ਮਾੜੀ ਸੁਣਵਾਈ ਹੋ ਜਾਵੇ ਕੱਲਾ ਬੇਟਾ ਮੇਰਾ ਗ੍ਰਹਿ ਮੰਤਰੀ ਨੂੰ ਵੀ ਚਿੱਠੀ ਲਿਖੀ ਜਾਂਦੀ ਹੈ ਹਾਂਜੀ ਹਾਂਜੀ ਗ੍ਰਹਿ ਮੰਤਰਾਲੇ ਨੂੰ ਵੀ ਦਿੱਤੀ ਗਈ ਚਿੱਠੀ ਬਾਹਰ ਪੁਲਿਸ ਨਾਲ ਕੋਤੂ ਆ ਪੁਲਿਸ ਨਾਲ ਹਾਂਜੀ ਪੁਲਿਸ ਪੁਲਿਸ ਸਟੇਸ਼ਨ ਤੇ ਜੀ ਰਵੜਾ ਦਰਜ ਕਰਾਈ ਹੋਈ ਆ ਇਮੀਗ੍ਰੇਸ਼ਨ ਵਾਲਿਆਂ ਕੋਲ ਵੀ ਨੰਬਰ ਦੇ ਕੇ ਆ ਜੀ ਪਾਸਪੋਰਟ ਦੀ ਫੋਟੋ ਦਿੱਤੀ ਹੋਈ ਆ ਤੇ ਗੁਰਦੁਆਰਿਆਂ ਚ ਵੀ ਉੱਥੇ ਸਾਰੇ ਪੂਜੀ ਦੀ ਫੋਟੋ ਦਿੱਤੀ ਹੋਈ ਹੈ ਜੀ ਉੱਥੇ ਵੀ ਨਿਊਜ਼ ਵੀ ਚੱਲਦੀ ਆ ਇੱਕ ਜੀ ਪਰ ਹਜੇ ਤੱਕ ਕੋਈ ਸਰਾਕ ਨਹੀਂ ਜੀ ਮਿਲਿਆ ਅਸੀਂ ਤਾਂ ਇਹੀ ਜਾਂਦੇ ਜੀ ਸਾਡੇ ਬੱਚੇ ਅਪੀਲ ਕੀ ਕਰਨੀ ਗਏ ਨਾ ਸਰਕਾਰ ਅਪੀਲ ਅਸੀਂ ਸਰਕਾਰ ਨੂੰ ਵੀ ਸਰਕਾਰ ਸਾਡੀ ਮਦਦ ਕਰੇ ਉੱਥੇ ਬਾਹਰ ਜਾ ਕੇ ਜੀ ਉੱਥੇ ਸਾਡੇ ਵੀ ਜਿਹੜੀ ਸਰਕਾਰ ਆ ਬਾਹਰਲੀ ਸਰਕਾਰ ਨੂੰ ਕਹੇ ਤਾਂ ਉਹ ਸਰਕਾਰ ਮੜਾ ਛੇਤੀ ਕੰਮ ਕਰਦੀ ਸਾਡੀ ਤਾਂ ਉੱਥੇ ਸੁਣਵਾਈਓ ਹੈ ਨਹੀਂ ਜੀ ਜੇ ਸਾਡੀ ਸਰਕਾਰ ਉੱਧਰ ਦਬਾਅ ਪਾਉਗੀ ਤਾਂ ਇਹ ਕੰਮ ਕਰ ਸਕਦੇ ਆ ਜੀ ਉਹ ਨਹੀਂ ਉਹਨਾਂ ਦਾ ਤਾਂ ਢਿੱਲਾ ਹੀ ਆ ਕੰਮ ਜੀ ਜਿਹੜੇ ਨਾਲ ਦੇ ਲੜਕੇ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ ਨਾਲ ਦੇ ਲੜਕੇ ਨਾਲ ਵੀ ਗੱਲਬਾਤ ਹੋਈ ਦੀ ਜੀ ਉਹ ਵਿਚਾਰੇ ਉਹ ਵੀ ਭੱਜ ਗਏ ਜੀ ਉਵੇਂ ਕਾਸ਼ ਦੀ ਬਰਾਣਾ ਇਹ ਕਿਨੇ ਨਹੀਂ ਪੁਲਿਸ ਦੀ ਗੱਡੀ ਦੇਖੀ ਹੈ ਜੀ ਇਹ ਡਰ ਦੇ ਮਾਰੇ ਤਿੰਨੇ ਫਰਾਰ ਹੋ ਗਏ ਜੀ ਉੱਥੋਂ ਜਿਹੜਾ ਗੱਡੀ ਦਾ ਡਰਾਈਵਰ ਦਾ ਜੀ ਉਹ ਪੁਲਿਸ ਵਾਲਿਆਂ ਨੇ ਫੜਿਆ ਤੇ ਦੂਜੇ ਦਿਨ ਉਹਦੀ ਤੈਕੀਗਾਤ ਕਰਕੇ ਉਹ ਵੀ ਛੱਡਤਾ ਜੀ ਫਿਰ ਅਸੀਂ ਜੀ ਉੱਥੇ ਮੁੰਡੇ ਸਾਡੇ ਇੱਥੇ ਗਵਾਨ ਦੇ ਜੀ ਪੱਕੇ ਦੋ ਮੁੰਡੇ ਉਹਨਾਂ ਨੇ ਥਾਣੇ ਤਰਤਲਾ ਦਿੱਤੀ ਉਹ ਥਾਣੇ ਵਾਲੇ ਨੇ ਵੀ ਜ ਕੁਝ ਨਹੀਂ ਕਰਿਆ ਫਿਰ ਇਮੀਗ੍ਰੇਸ਼ਨ 'ਚ ਜਾ ਕੇ ਜੀ ਪਾਸਪੋਰਟ ਫੋਟੋ ਦਿੱਤੀ ਉੱਥੇ ਵੀ ਕੁਝ ਨਹੀਂ ਬਣਿਆ ਜੀ ਫਿਰ ਇਹ ਦੁਆ ਕਿਆਦਨ ਉਹ ਲੰਦੇ ਜੀ ਅਮੈਸੀ 'ਚ ਵੀ ਗਏ ਜੀ ਉੱਥੇ ਵੀ ਸਾਡੀ ਕੋਈ ਕਿਸੇ ਨੇ ਪੁੱਛ ਗਏ ਚ ਨਹੀਂ ਕਰੀ ਅਸੀਂ ਆਪਣੀ ਗਵਰਨਮੈਂਟ ਨੂੰ ਇਹੀ ਕਹਿੰਨੇ ਆ ਜੀ ਸਾਡੀ ਕੋਈ ਮਦਦ ਕਰੇ ਉੱਥੇ ਦੀ ਗਵਰਨਮੈਂਟ ਨੂੰ ਇਹ ਕਹਿਣ ਬਈ ਮੜ ਜਾਏ ਦਾ ਬਈ ਬੱਚੇ ਦੀ ਦੇਖਭਾਲ ਕਰੋ ਤੇ ਸਾਡਾ ਮੁੰਡਾ ਜਿੰਨਾ ਚਿਰ ਜਲਦੀ ਕੋਈ ਮਾੜਾ ਮੋਟਾ ਫੜਾ ਕੇ ਸਾਨੂੰ ਮਿਲ ਜਵੇ ਚਾਹੇ ਪੁਲਿਸ ਚ ਹੋਵੇ ਜਾਂ ਕਿਤੇ ਬਾਹਰ ਹੋਵੇ ਸਾਨੂੰ ਇਹਦੇ ਤੱਕ ਮਾੜੀ ਕੋਈ ਤਹਿਕੀਕਾ ਤੇ ਜ਼ਰੂਰੀ ਸਾਡੀ ਜਿਹੜੀ ਪੰਜਾਬ ਗਵਰਨਮੈਂਟ ਹੈ ਇਹ ਜ਼ਰੂਰੀ ਕਰਵਾ ਦੇਵੇ ਸਾਡੀ ਉਧਰ ਬਾਹਰ ਕਾਜ਼ਲ ਜੀ ਮੇਰਾ ਨਾਮ ਹੈ ਆਕਾਸ਼ਦੀਪ ਇਹਨਾਂ ਜੀ ਆਕਾਸ਼ਦੀ ਸਾਡੇ ਹਾਂ ਹਾਂਜੀ ਉਹ ਸਾਊਥ ਕੋਰੀਆ ਗਏ ਹੋਏ ਸੀਗੇ ਜੀ ਸਾਡੀ ਲਾਸਟ ਟਾਈਮ ਉਹਨਾਂ ਨਾਲ 16 ਨੂੰ ਗੱਲ ਹੋਈ ਸੀਗੀ ਮੰਮਾ ਦੀ ਗੱਲ ਹੋਈ ਸੀਗੀ ਤੇ ਉਹ ਤੋਂ ਬਾਅਦ ਸਾਡੀ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਹੈਗੀ ਆ ਉਹਨੂੰ ਅੱਜ ਲਾਪਤਾ ਹੋਏ ਨੂੰ 8 ਦਿਨ ਹੋ ਗਏ ਆ ਮੇਰੇ ਮੰਮਾ ਪਪਾ ਔਰ ਮੈਂ ਵੀ ਅਸੀਂ ਬਹੁਤ ਸਾਰਾ ਪਰਿਵਾਰ ਹੀ ਬਹੁਤ ਜ਼ਿਆਦਾ ਦੁਖੀ ਆ ਉਹ ਜਿੱਥੇ ਵੀ ਮੇਰੀ ਗੱਲਬਾਤ ਸੁਣ ਰਿਹਾ ਆ ਪਲੀਜ਼ ਉਹਨੂੰ ਬੇਨਤੀ ਕੀਤੀ ਜਾਂਦੀ ਵੀ ਸਾਡੇ ਨਾਲ ਕੰਟੈਕਟ ਕਰੇ ਮੈਂ ਇਹੀ ਅਪੀਲ ਕਰਨਾ ਚਾਹੂੰਗੀ ਕਿ ਇੰਡੀਅਨ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਹੱਥ ਜੋੜ ਕੇ ਕੋਰੀਅਨ ਸਰਕਾਰ ਨੂੰ ਜਾਂ ਉਹਨਾਂ ਨੂੰ ਕਹੋ ਕਿ ਸਾਡੀ ਛੇਤੀ ਤੋਂ ਛੇਤੀ ਸੁਣਵਾਈ ਕੀਤੀ ਜਾਵੇ ਤਾਂ ਉਹ ਇਜ਼ੀ ਰਖੜੀ ਨੂੰ ਲੈ ਕੇ ਕੋਈ ਹਾਂਜੀ ਰਖੜੀ ਨੂੰ ਰਖੜੀ ਵੀ ਭੇਜੀ ਗਈ ਸੀਗੀ ਉਹਨੂੰ ਸਾਨੂੰ ਭੇਜ ਦੋ ਰਖੜੀ ਹਾਂਜੀ ਪਹਿਲਾਂ ਹੀ ਭੇਜ ਦਿੱਤੀ ਸੀਗੀ ਬਸ ਮੇਰੀ ਇਹ ਹੀ ਅਪੀਲ ਹੈ ਕਿ ਮੇਰਾ ਭਰਾ ਜਿੱਥੇ ਵੀ ਹੋਵੇ ਬਸ ਸਹੀ ਹੋਵੇ ਔਰ ਸਾਡੇ ਨਾਲ ਜਲਦੀ ਤੋਂ ਜਲਦੀ ਕੰਟੈਕਟ ਕਰੇ ਬਸ ਮੈਂ ਇਹ ਹੀ ਅਪੀਲ ਕਰਨਾ ਚਾਹੁੰਦੀ ਹਾਂ ਮਾੜਾ ਚੁੱਪ ਕਰ ਪਤਾ ਅਸਟਪੂਲ ਨਹੀਂ ਪਾਰੀ ਉਹਨੂੰ ਆਖੀ ਧਿਆਨ ਨੂੰ ਲੈ ਕੇ ਵੀ ਹਾਂਜੀ ਹਮੇਸ਼ਾ ਯਹੀ ਗੱਲ ਦਾ ਬਸ ਤੇਰਾ ਵਿਆਹ ਹੋ ਜਾਵੇ ਫਿਰ ਮੈਂ ਤਾਂ ਆ ਜਾऊंगा ਖੁਦ ਹੀ ਆ ਜਾऊंगा ਹਮੇਸ਼ਾ ਸਾਡੇ ਵਿਆਹ ਦੀ ਟੈਨਸ਼ਨ ਹੁੰਦੀ ਸੀਗੀ ਉਹਨੂੰ ਭੈਣਾਂ ਦੀ ਅਸੀਂ ਦੋ ਭੈਣਾਂ ਸਾਡੇ ਵਿਆਹ ਦੀ ਟੈਨਸ਼ਨ ਕਰਦਾ ਹੁੰਦਾ ਸੀਗਾ ਸਾਡੇ ਵਿਆਹ ਦੀ ਫਿਕਰ ਕਰਦਾ ਹੁੰਦਾ ਸੀਗਾ ਬਸ ਉਹਨੂੰ ਹੀ ਟੈਨਸ਼ਨ ਸੀਗੀ ਦੂਜੀ ਭੈਣ ਦਾ ਹੁਣੇ ਹੀ ਵਿਆਹ ਕਰਕੇ ਹਟਿਆ ਸੀਗਾ ਸਾਰਾ ਖਰਚਾ ਉਹਨੇ ਖੁਦ ਕੀਤਾ ਹੈ ਆਪਣੇ ਸਿਰ ਤੇ ਉਹਦੀ ਵੀ ਬਹੁਤ ਜ਼ਿਆਦਾ ਫਿਕਰ ਕਰਦਾ ਹੁੰਦਾ ਸੀਗਾ ਉਹਨੂੰ ਵੀ ਜ਼ਿਆਦਾ ਜ਼ਿਆਦਾ ਤੇ ਜ਼ਿਆਦਾ ਫੋਨ ਲਾਂਦੇ ਸੀਗੇ ਉਹਨੂੰ ਹਲੇ ਅਸੀਂ ਇਹ ਗੱਲ ਤੋਂ ਦੱਸਿਆ ਵੀ ਨਹੀਂ ਹੈ ਕਿ ਹਾਂ ਇਦਾਂ ਹੋ ਗਿਆ ਆ ਉਹ ਵੀ ਫਿਕਰ ਕਰਦੀ ਆ ਵੀ ਰਖੜੀ ਵਾਲੇ ਦਿਨ ਮम्मा ਮੈਨੂੰ ਫੋਨ ਨਹੀਂ ਆਇਆ ਫਿਰ ਮम्मा ਨੇ ਕਿਹਾ ਕਿ ਹਾਂ ਉਹਦਾ ਫੋਨ ਇੱਧਰ ਉੱਧਰ ਵੀ ਸਾਡੇ ਨਾਲ ਹੁਣੇ ਹੀ ਗੱਲ ਹੋ ਕੇ ਹੱਟੀ ਆ ਪਰ ਉਹਨੂੰ ਨਹੀਂ ਪਤਾ ਇਸ ਗੱਲ ਦਾ ਕਿ ਵੀਰੇ ਨਾਲ ਇਦਾਂ ਹੋ ਗਿਆ ਆ ਮਸੀਮਾ ਰਾਣੀ ਐ ਮੈਂ ਆਕਾਸ਼ਦੀਪ ਦੀ ਮਾਸੀ ਲੱਗਦੀ ਆ ਜੀ ਉਹ ਹਫਤਾ ਹੀ ਹੋ ਗਿਆ ਲਾਪਤਾ ਹੋਇਆ ਬਣਾ ਉਨ੍ਹਾਂ ਦਾ ਕੋਈ ਫੋਨ ਆਇਆ ਨਾ ਕੋਈ ਮੈਸੇਜ ਆਇਆ ਅਸੀਂ ਸਾਰੇ ਫਿਕਰ ਕਰ ਰਹੇ ਹੁਨਾਂ ਦਾ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਜਿੱਥੇ ਵੀ ਹੋਵੇ ਜਲਦੀ ਤੋਂ ਜਲਦੀ ਸਾਡੇ ਨਾਲ ਕਨੈਕਟ ਕਰੇ ਬਹੁਤ ਸਾਰੇ ਪਰਿਵਾਰ ਦੁਖੀ ਹੈ ਜੀ ਉਨ੍ਹਾਂ ਵਾਸਤੇ ਦੋ ਭਾਈਆਂ ਦੇ ਕਿਲੋਤਾ ਭਾਈ ਹੈ ਜੀ ਬਹੁਤ ਓਖਾ ਪਾਲਿਆ ਜੀ ਬਹੁਤ ਓਖਾ ਦੇਖਿਆ ਜੀ ਬੜੀ ਮੁਸ਼ਕਲ ਤੋਂ ਭੇਜਿਆ ਜੀ ਬਾਹਰ ਬਸ ਸਾਡੀ ਇਹੀ ਅਪੀਲ ਹੈ ਜੀ ਜਲਦੀ ਤੋਂ ਜਲਦੀ ਉਹ ਕਰਾ ਵਾਪਸ ਭੇਜ ਦੋ ਨੂੰ ਦੋ ਭੈਣਾ ਸੀਗੀਆਂ ਤੇ ਇੱਕ ਭਰਾ ਹਾਂਜੀ ਦੋ ਭੈਣਾ ਤੇ ਇੱਕ ਭਰਾ ਹੀ ਹੈ ਪਰ ਆਹ ਜੀ ਛੋਟਾ ਹੈ ਸਾਨੂੰ ਤੇ ਛੋਟਾ ਹਾਂਜੀ ਜਦੋਂ ਉਹਨੂੰ ਬਾਹਰ ਭੇਜਿਆ ਤਾਂ ਪੈਸੇ ਲੋਨ ਵੀ ਚੱਕਿਆ ਹੋਣਾ ਜਾਂ ਜ਼ਮੀਨ ਵੇਚੀ ਹੋਣੀ ਹਾਂਜੀ ਹਾਂਜੀ ਲੋਨ ਚੱਕਿਆ ਜੀ ਜ਼ਮੀਨ ਕਰਕੇ ਜੀ ਬਾਹਰ ਭੇਜਿਆ ਤਾਂ ਜੀ ਚਾਹ ਵੀ ਬਹੁਤ ਹੋਣੀ ਹੈ ਕਿਉਂਕਿ ਉਮਰ ਵੀ ਉਹਦੀ ਪਿਆ ਵਾਲੀ ਆ ਹਾਂਜੀ ਹਾਂਜੀ ਲੜਕੀ ਦੇਖ ਰਹੇ ਤੇ ਜਿਨ੍ਹਾਂ ਵਾਸਤੇ ਤਾਂ ਜੀ ਵੀ ਚਲੋ ਆਉਂਗੇ ਵਿਆਹ ਕਰ ਦੂੰਗੇ ਜੀ